ਤਸਵੀਰਾਂ ਜੋ ਤੁਸੀਂ ਵੇਖੋਗੇ, ਇਹਨਾਂ ਨੂੰ ਦੇਖ ਕੇ ਤੁਹਾਡਾ ਦਿਲ ਵੀ ਇੱਕ ਵਾਰ ਜ਼ਰੂਰ ਦਹਿਲ ਜਾਵੇਗਾ। ਭਾਰਤ ਦੇ ਵੱਖ-ਵੱਖ ਇਲਾਕਿਆਂ ਤੋਂ ਇਹਨਾਂ ਤਸਵੀਰਾਂ ਨੂੰ ਇਕੱਠਿਆਂ ਕੀਤਾ ਗਿਆ ਹੈ, ਜਿਸ ਵਿੱਚ ਬੱਚਿਆਂ ਦੇ ਉੱਤੇ ਕੁੱਤਿਆਂ ਦਾ ਲਗਾਤਾਰ ਕਹਿਰ ਜਾਰੀ ਹੈ। ਦੱਸ ਦਈਏ ਕਿ ਇਹ ਕੁੱਤੇ ਜਿਹੜੇ ਕਿ ਆਵਾਰਾ ਦੱਸੇ ਜਾ ਰਹੇ ਨੇ, ਵੱਖ-ਵੱਖ ਥਾਵਾਂ ਦੇ ਉੱਤੇ ਬੱਚਿਆਂ ਦੇ ਉੱਤੇ ਹਮਲੇ ਕਰਦੇ ਨਜ਼ਰ ਆ ਰਹੇ ਨੇ। ਇਸ ਨੂੰ ਲੈ ਕੇ ਭਾਵੇਂ ਸੁਪਰੀਮ ਕੋਰਟ ਦੇ ਵੱਲੋਂ ਕਈ ਤਰ੍ਹਾਂ ਦੇ ਨਿਰਦੇਸ਼ ਵੀ ਜਾਰੀ ਕੀਤੇ ਗਏ ਨੇ, ਪਰ ਕੁਝ ਥਾਵਾਂ ਦੇ ਉੱਤੇ ਲੋਕਾਂ ਦੇ ਵੱਲੋਂ ਇਹਨਾਂ ਕੁੱਤਿਆਂ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵੀ ਦਬਾਅ ਨਾ ਪਾਇਆ ਜਾਵੇ, ਨਾ ਹੀ ਇਹਨਾਂ ਨੂੰ ਫੜ ਕੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਬੰਦ ਕੀਤਾ ਜਾਵੇ। ਹਾਲਾਂਕਿ ਦਿੱਲੀ ਦੇ ਵਿੱਚ ਇੱਕ ਵਿਦਿਆਰਥੀ ਦੀ ਆਵਾਰਾ ਕੁੱਤੇ ਦੇ ਕੱਟਣ ਤੋਂ ਬਾਅਦ ਰੈਬੀਜ਼ ਦੇ ਨਾਲ ਮੌਤ ਹੋ ਗਈ ਸੀ। ਇਸ ਤੋਂ ਬਾਅਦ ਸੁਪਰੀਮ ਕੋਰਟ ਨੇ ਆਵਾਰਾ ਕੁੱਤਿਆਂ ਦੇ ਮੁੱਦੇ ਤੇ ਨੋਟਿਸ ਲਿਆ ਤੇ ਕੁਝ ਨਿਰਦੇਸ਼ ਵੀ ਜਾਰੀ ਕਰ ਦਿੱਤੇ, ਜਿਸ ਮਗਰੋਂ ਇਸ ਮੁੱਦੇ ਤੇ ਸਾਰੇ ਪਾਸੇ ਚਰਚਾ ਸ਼ੁਰੂ ਹੋ ਗਈ ਹੈ। ਮਾਹਰਾਂ ਦੇ ਅਨੁਸਾਰ ਕੁਝ ਥਾਵਾਂ ਤੇ ਕੁੱਤਿਆਂ ਦਾ ਟੀਕਾਕਰਨ ਚੱਲ ਰਿਹਾ ਹੈ, ਪਰ ਕਈ ਸ਼ਹਿਰਾਂ ਦੇ ਵਿੱਚ ਕੁੱਤਿਆਂ ਦੀ ਗਿਣਤੀ ਦੇ ਬਾਰੇ ਕੋਈ ਵੀ ਸਪਸ਼ਟ ਅੰਕੜਾ ਉਪਲਬਧ ਨਹੀਂ ਹੈ। ਇਹ ਵੀ ਦੱਸ ਦਈਏ ਕਿ ਇੱਕ ਸੇਵਾ ਮੁਕਤ ਦਿਸ਼ਾ ਨਿਰਦੇਸ਼ ਚੇਨਈ ਵਿਅਕਤੀ ਨੇ ਇਹ ਗੱਲ ਕਹੀ ਹੈ ਕਿ ਪਾਲਤੂ ਤੇ ਆਵਾਰਾ ਕੁੱਤਿਆਂ ਦੇ ਵਿੱਚ ਬਹੁਤ ਅੰਤਰ ਨਹੀਂ ਹੁੰਦਾ। ਉਹਨਾਂ ਇਹ ਵੀ ਕਿਹਾ ਕਿ ਇਤਿਹਾਸਕ ਤੌਰ ਦੇ ਉੱਤੇ ਕੁੱਤੇ ਮਨੁੱਖਾਂ ਦੇ ਸਭ ਤੋਂ ਕਰੀਬੀ ਜਾਨਵਰ ਦੱਸੇ ਜਾਂਦੇ ਨੇ। ਕੁੱਤੇ ਉਦੋਂ ਤੋਂ ਹੀ ਮਨੁੱਖਾਂ ਦੀ ਮਦਦ ਕਰਦੇ ਪਏ ਨੇ, ਜਦੋਂ ਤੋਂ ਮਨੁੱਖਾਂ ਨੇ ਭੋਜਨ ਦੀ ਭਾਲ ਸ਼ੁਰੂ ਕੀਤੀ ਹੈ। ਪਰ ਸੱਭਿਆਚਾਰਕ ਤਬਦੀਲੀ ਤੇ ਸ਼ਹਿਰੀਕਰਨ ਵਰਗੇ ਕਾਰਨਾਂ ਕਾਰਨ ਵੱਡੇ ਸ਼ਹਿਰਾਂ ਵਿੱਚ ਕੁੱਤਿਆਂ ਨੂੰ ਖੁੱਲ੍ਹੇ ਦੇ ਵਿੱਚ ਇਕੱਲੇ ਰਹਿਣਾ ਪੈਂਦਾ ਹੈ। ਹੁਣ ਸਵਾਲ ਉੱਠਦਾ ਹੈ ਕਿ ਕੁੱਤੇ ਹਮਲਾ ਕਿਉਂ ਕਰਦੇ ਨੇ? ਕੁੱਤਿਆਂ ਦੀਆਂ ਕੁਝ ਜ਼ਰੂਰਤਾਂ ਹੁੰਦੀਆਂ ਨੇ: ਸਹੀ ਪੋਸ਼ਣ, ਘੁੰਮਣਾ ਫਿਰਨ ਦੀ ਆਜ਼ਾਦੀ ਤੇ ਕੁਝ ਜੈਵਿਕ ਜ਼ਰੂਰਤਾਂ, ਜੋ ਕਿ ਸਭ ਤੋਂ ਜ਼ਿਆਦਾ ਮਹੱਤਵਪੂਰਨ ਨੇ। ਪਾਲਤੂ ਕੁੱਤਿਆਂ ਨੂੰ ਪੌਸ਼ਟਿਕ ਭੋਜਨ ਮਿਲ ਜਾਂਦਾ ਹੈ, ਪਰ ਉਹਨਾਂ ਨੂੰ ਘੁੰਮਣ ਦੀ ਆਜ਼ਾਦੀ ਜਾਂ ਉਹਨਾਂ ਦੀਆਂ ਜੈਵਿਕ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਸਾਧਨ ਨਹੀਂ ਮਿਲਦੇ। ਇਸ ਕਾਰਨ ਕਈ ਵਾਰ ਪਾਲਤੂ ਕੁੱਤੇ ਵੀ ਹਮਲਾ ਕਰ ਦਿੰਦੇ ਨੇ। ਨਾਲ ਹੀ ਗਲੀ ਦੇ ਕੁੱਤਿਆਂ ਦੀਆਂ ਸਰੀਰਕ ਤੇ ਜੈਵਿਕ ਜ਼ਰੂਰਤਾਂ ਤਾਂ ਪੂਰੀਆਂ ਹੋ ਜਾਂਦੀਆਂ ਨੇ, ਪਰ ਉਹਨਾਂ ਨੂੰ ਲੋੜੀਂਦਾ ਪੋਸ਼ਣ ਨਹੀਂ ਮਿਲ ਪਾਉਂਦਾ। ਨਤੀਜੇ ਵਜੋਂ ਉਹ ਭੁੱਖ ਦੇ ਕਾਰਨ ਹਮਲਾ ਕਰ ਦਿੰਦੇ ਨੇ। ਆਵਾਰਾ ਕੁੱਤੇ ਸਭ ਤੋਂ ਪਹਿਲਾਂ ਬਾਲਗਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਸਗੋਂ ਛੋਟੇ ਬੱਚੇ ਹੀ ਨਿਸ਼ਾਨਾ ਬਣਦੇ ਨੇ ਤੇ ਜਦੋਂ ਕੋਈ ਆਵਾਰਾ ਕੁੱਤਾ ਕਿਸੇ ਬਾਲਗ ਦਾ ਪਿੱਛਾ ਕਰਦਾ ਹੈ, ਤਾਂ ਜੇਕਰ ਉਹ ਬਾਲਗ ਥੋੜ੍ਹੀ ਜਿਹੀ ਆਵਾਜ਼ ਕਰਦਾ ਹੈ, ਤਾਂ ਹਮਲਾ ਕਰਦੇ ਹੋਏ ਉਹ ਤੁਰੰਤ ਪਿੱਛੇ ਹਟ ਜਾਂਦੇ ਨੇ। ਇਸ ਕਰਕੇ ਆਵਾਰਾ ਕੁੱਤੇ ਸਭ ਤੋਂ ਪਹਿਲਾਂ ਛੋਟੇ ਬੱਚਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ, ਕਿਉਂਕਿ ਛੋਟੇ ਬੱਚੇ ਉਹਨਾਂ ਦੀ ਪਹੁੰਚ ਦੇ ਵਿੱਚ ਜਲਦੀ ਆ ਜਾਂਦੇ ਨੇ। ਪਾਲਤੂ ਕੁੱਤਿਆਂ ਦੇ ਕੋਲ ਉਹਨਾਂ ਦੀ ਦੇਖਭਾਲ ਕਰਨ ਦੇ ਵਾਸਤੇ ਮਾਲਕ ਹੁੰਦੇ ਨੇ, ਪਰ ਗਲੀਆਂ ਦੇ ਕੁੱਤਿਆਂ ਨੂੰ ਇਸ ਤਰ੍ਹਾਂ ਦੇ ਨਾਲ ਪਿਆਰ ਨਹੀਂ ਮਿਲਦਾ। ਜੇਕਰ ਕੋਈ ਆਵਾਰਾ ਕੁੱਤਿਆਂ ਤੇ ਤਰਸ ਕਰੇ, ਤਾਂ ਉਹਨਾਂ ਤੇ ਹਮਲਾ ਨਾ ਕਰਨ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਸਿਰਫ ਭੁੱਖ ਦੇ ਕਾਰਨ ਹੀ ਨਹੀਂ, ਸਗੋਂ ਆਵਾਰਾ ਕੁੱਤੇ ਕਈ ਵਾਰ ਲਾਲਚ ਦੇ ਕਾਰਨ ਵੀ ਲੋਕਾਂ ਦੇ ਉੱਤੇ ਹਮਲਾ ਬੋਲ ਦਿੰਦੇ ਨੇ। ਦੱਸ ਦਈਏ ਕਿ ਇਸ ਦੇ ਨਾਲ ਹੀ ਲਗਾਤਾਰ ਕੋਰਟ ਦੇ ਵਿੱਚ ਵੀ ਇੱਕ ਫੈਸਲਾ ਜਿਹੜਾ ਹੈ ਉਹ ਲਿਆ ਗਿਆ ਹੈ, ਜਿਸ ਦੇ ਨਤੀਜੇ ਵਜੋਂ ਇਹ ਕਿਹਾ ਜਾ ਰਿਹਾ ਹੈ ਕਿ ਕੁਝ ਇਹੋ ਜਿਹੀਆਂ ਗੱਲਾਂ ਜਿਨ੍ਹਾਂ ਦੇ ਉੱਤੇ ਨੋਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ। ਉਹ ਕੀ ਨੇ, ਆਓ ਜਾਣਦੇ ਹਾਂ। ਹੁਣ ਤੱਕ ਕੁੱਤਾ ਘਰ ਵਿੱਚ ਰੱਖਣ ਦੇ ਵਾਸਤੇ ਕਿਸੇ ਤਰ੍ਹਾਂ ਦਾ ਕੋਈ ਵੀ ਲਾਇਸੈਂਸ ਨਹੀਂ ਲੈਣਾ ਪੈਂਦਾ ਸੀ, ਪਰ ਹੁਣ ਕੁੱਤਾ ਘਰ ਵਿੱਚ ਰੱਖਣ ਲਈ ਤੁਹਾਨੂੰ ਲਾਇਸੈਂਸ ਲੈਣਾ ਪਵੇਗਾ। ਘਰਾਂ ਦੇ ਵਿੱਚ ਕੁੱਤੇ ਰੱਖਣ ਵਾਲੇ ਹੁਣ ਸਾਵਧਾਨ ਹੋ ਜਾਓ। GCC ਵੱਲੋਂ ਜਾਰੀ ਹੋਏ ਸਖਤ ਨਿਰਦੇਸ਼ਾਂ ਦੇ ਤਹਿਤ ਪਾਲਤੂ ਕੁੱਤਿਆਂ ਨੂੰ ਜਨਤਕ ਥਾਵਾਂ ਤੇ ਘੁਮਾਉਣ ਤੋਂ ਪਹਿਲਾਂ ਬੰਨ੍ਹਣਾ ਪਵੇਗਾ ਤੇ ਪੱਟਾ ਗਲੇ ਦੇ ਵਿੱਚ ਪਾਉਣਾ ਪਵੇਗਾ। ਬਿਨਾਂ ਲਾਇਸੈਂਸ ਦੇ ਘਰ ਦੇ ਵਿੱਚ ਕੋਈ ਵੀ ਪਾਲਤੂ ਕੁੱਤਾ ਨਹੀਂ ਰੱਖਿਆ ਜਾਵੇਗਾ। ਰੈਬੀਜ਼ ਦਾ ਟੀਕਾ ਲਗਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਦੱਸਿਆ ਜਾ ਰਿਹਾ ਹੈ। ਤੁਸੀਂ ਵੇਖ ਰਹੇ ਹੋ ANTV ਪੰਜਾਬੀ, ਗੱਲ ਹੱਕ ਦੀ, ਗੱਲ ਸੱਚ ਦੀ। ਅਸੀਂ ਇਹੋ ਜਿਹੀਆਂ ਹੋਰ ਖਬਰਾਂ ਦਿਖਾਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਵੇਖਣਾ ਚਾਹੁੰਦੇ ਹੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਨੂੰ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ।